ਉਹ ਦੇਖ, ਉਹ ਦੇਖ ਗਿਆ, ਉਹ ਦੇਖ, ਉਹ ਦੇਖ ਗਿਆ।
ਕੱਲ੍ਹ ਹੀ ਇੱਥੇ ਆ, ਧਰਤੀ ਥੱਲੇ ਬਹਿ ਗਈ ਸੀ। ਧਰਤੀ ਬਹਿਣ ਦੇ ਨਾਲ ਟੋਇਆ ਬਹੁਤ ਵੱਡਾ ਹੋ ਚੁੱਕਿਆ ਸੀ, ਜਿਹਦੇ ਨਾਲ ਕੁਛ ਨੁਕਸਾਨ ਹੋ ਜਾਣਾ ਸੀ। ਪਹਿਲਾਂ ਡੰਡੇ ਡੁੰਡੇ ਗੱਡੇ ਸਾਰਾ ਕੁਛ ਕੀਤਾ, ਫਿਰ ਕੁਛ ਆ ਕੇ ਉਹਨਾਂ ਨੇ ਡੰਡੇ ਡੁੰਡੇ ਪੁੱਟਤੇ ਸੀ ਮੁਲਾਜ਼ਮਾਂ ਨੇ। ਡੰਡੇ ਪੁੱਟਦੇ ਸਾਰ ਮਾੜੇ ਗੱਡੀਆਂ ਲੰਘਣ ਸ਼ੁਰੂ ਹੋ ਗਈਆਂ ਜੀ। ਉੱਥੇ ਆ ਇੱਕ ਮੋਟਰਸਾਈਕਲ ਤੇ ਬੰਦਾ ਆਉਂਦਾ ਸੀ, ਉਹ ਥੱਲੇ ਵਿੱਚ ਹੀ ਡਿੱਗ ਗਿਆ ਸਾਰਾ ਮੋਟਰਸਾਈਕਲ ਦੇ ਵਿੱਚ ਹੀ।
ਇਹਦੇ ਪਹਿਲਾਂ ਕੋਈ ਕੰਪਲੇਂਟ ਵਗੈਰਾ ਲਿਖਾਈ ਨਗਰ ਨਿਗਮ ਨੂੰ?
ਨਹੀਂ, ਕਿਸੇ ਨੇ ਨਹੀਂ ਲਿਖਾਈ ਸੀ ਉਹਨਾਂ ਨੂੰ।
ਹੋਰ ਵੀ ਸ਼ਹਿਰ 'ਚ ਅੱਗੇ ਇੱਦਾਂ ਦੇ ਟੋਏ?
ਇਹ ਖੜੇ ਪੈਰ ਹੀ ਹੋਏ। ਸ਼ਹਿਰ 'ਚ ਬਹੁਤ ਟੋਏ ਆ ਜੀ, ਜਗ੍ਹਾ ਜਗ੍ਹਾ ਟੋਏ ਹੋਏ ਪਏ ਆ ਜੀ ਸ਼ਹਿਰ ਦੇ ਵਿੱਚ, ਜਗ੍ਹਾ ਜਗ੍ਹਾ 'ਚ।
ਕੀ ਕਾਰਨ ਸਮਝਦੇ ਹੋ ਤੁਸੀਂ ਸੀਵਰੇਜ ਦੀ?
ਕਾਰਨ ਜੀ ਹੁਣ ਅੱਜ ਕੱਲ੍ਹ ਕਰਦੇ ਨਹੀਂ ਕੱਪੇ ਕੰਮ, ਕੀ ਕਰੀਏ ਹੁਣ, ਕਿਸੇ ਕਿਹਨੂੰ ਜਾ ਕੇ ਕਹੀਏ।
ਮੇਰਾ ਨਾਮ ਸਾਹਿਲ ਹੈ।
ਸਾਹਿਬ, ਕਿਹੜੀ ਜਗ੍ਹਾ ਰਹਿੰਦੇ?
ਚੌਂਕ ਸ਼ੇਖਾਂ ਲੋਕਲ ਹੀ ਹੈ ਆਪਣੇ।
ਤੇ ਕੀ ਅਹ, ਹਾਦਸਾ ਹੋਇਆ ਜੀ ਇੱਥੇ?
ਹਾਦਸਾ ਕੱਲ੍ਹ ਉਹ ਸਰ ਸਵੇਰ ਸਵੇਰ ਜਦੋਂ ਆਏ ਆ ਦੁਕਾਨ ਤੇ, ਆਉਂਦੇ ਸਰ ਸੜਕ ਤੇ ਟੋਆ ਕਾਫੀ ਡੂੰਘਾ ਪਿਆ ਹੋਇਆ ਸੀ। ਜਿਵੇਂ ਸੜਕ ਬਹਿ ਗਈ, ਕਿਸੇ ਚੀਜ਼ ਨਾਲ ਦਾਬ ਪੈਣ ਕਰਕੇ ਬਹਿ ਗਈ, ਤੇ ਉਹਦੇ ਕਰਕੇ ਟ੍ਰੈਫਿਕ ਕੱਲ੍ਹ ਵੱਧ ਲੱਗਾ ਰਿਹਾ। ਤੇ ਕੱਲ੍ਹ ਐਮਸੀ ਸਾਹਿਬ ਵੀ ਆਏ ਹੋਏ ਸੀ ਇੱਥੇ, ਤੇ ਉਹਨਾਂ ਸਾਹਮਣੇ ਇੱਕ ਬੰਦਾ ਆਇਆ, ਅੱਗੇ ਗੱਡੀ ਸੀ, ਗੱਡੀ ਉੱਤੋਂ ਲੰਘੀ, ਟੋਆ ਨਹੀਂ ਦਿਖਿਆ ਉਹਨੂੰ, ਤੇ ਇਸ ਕਰਕੇ ਉਹ ਸਿੱਧਾ ਟੋਏ ਵਿੱਚ ਜਾ ਕੇ ਡਿੱਗ ਪਿਆ।
ਕਿੰਨਾ ਡੇਂਜਰ ਸੀਗਾ ਜੀ ਉਹ?
ਕਾਫੀ ਡੇਂਜਰ ਸਰ, ਉਹਦਾ ਸਮਝ ਲਓ ਕਿ ਮੋਟਰਸਾਈਕਲ ਸਾਰਾ ਫਰੰਟ ਤੋਂ ਟੁੱਟ ਟੁੱਟ ਗਿਆ ਬੰਦੇ ਦਾ, ਉਹਦੇ ਝਰੀਟਾਂ ਝੂਟਾਂ ਵੀ ਕਾਫੀ ਵੱਜ ਗਈਆਂ ਬਾਹਾਂ ਬੂਹਾਂ ਤੇ, ਤੇ ਬਚਾਅ ਹੋ ਗਿਆ ਕਿ ਗਰਦਨ ਗੁਰਦਨ ਦੀ ਬੰਦੇ ਦੀ ਹਿੱਲ ਗਈ, ਕਿਉਂਕਿ ਸਿੱਧਾ ਮੂੰਹ ਭਰਨੇ ਡਿੱਗਿਆ ਸੀ ਵਿੱਚ ਜਾ ਕੇ ਉਹ। ਉਹ ਆਸੇ ਪਾਸੇ ਹੀ ਕਾਫੀ ਜਣੇ ਖੜੇ ਸੀ, ਤਾਂ ਕਰਕੇ ਉਹਨੂੰ ਅਸੀਂ ਬਾਹਰ ਕੱਢ ਲਿਆ ਤੇ ਉਹਦਾ ਬਚਾਅ ਹੋ ਗਿਆ ਬੰਦੇ ਦਾ।
ਸ਼ਹਿਰ 'ਚ ਹੋਰ ਵੀ ਇੱਦਾਂ ਦੇ ਕਈ ਅਹ, ਟੋਏ ਟੋਏ ਹੈਗੇ ਕਈ ਜਗ੍ਹਾ ਦੇ ਉੱਤੇ?
ਕਾਫੀ ਥਾਂ ਜੋ ਜਾਈਦਾ ਬਾਈਕ ਵੀ ਲੈ ਕੇ, ਟੋਏ ਟਿੱਬੇ ਦਾ ਤੁਹਾਨੂੰ ਪਤਾ ਹੁੰਦਾ ਹੀ ਹੈ ਸ਼ਹਿਰ ਦੇ ਵਿੱਚ। ਹਾਂਜੀ।
ਉਹ ਦੇਖ, ਉਹ ਦੇਖ ਗਿਆ, ਉਹ ਦੇਖ, ਉਹ ਦੇਖ ਗਿਆ।
ਕੱਲ੍ਹ ਹੀ ਇੱਥੇ ਆ, ਧਰਤੀ ਥੱਲੇ ਬਹਿ ਗਈ ਸੀ। ਧਰਤੀ ਬਹਿਣ ਦੇ ਨਾਲ ਟੋਇਆ ਬਹੁਤ ਵੱਡਾ ਹੋ ਚੁੱਕਿਆ ਸੀ, ਜਿਹਦੇ ਨਾਲ ਕੁਛ ਨੁਕਸਾਨ ਹੋ ਜਾਣਾ ਸੀ। ਪਹਿਲਾਂ ਡੰਡੇ ਡੁੰਡੇ ਗੱਡੇ ਸਾਰਾ ਕੁਛ ਕੀਤਾ, ਫਿਰ ਕੁਛ ਆ ਕੇ ਉਹਨਾਂ ਨੇ ਡੰਡੇ ਡੁੰਡੇ ਪੁੱਟਤੇ ਸੀ ਮੁਲਾਜ਼ਮਾਂ ਨੇ। ਡੰਡੇ ਪੁੱਟਦੇ ਸਾਰ ਮਾੜੇ ਗੱਡੀਆਂ ਲੰਘਣ ਸ਼ੁਰੂ ਹੋ ਗਈਆਂ ਜੀ। ਉੱਥੇ ਆ ਇੱਕ ਮੋਟਰਸਾਈਕਲ ਤੇ ਬੰਦਾ ਆਉਂਦਾ ਸੀ, ਉਹ ਥੱਲੇ ਵਿੱਚ ਹੀ ਡਿੱਗ ਗਿਆ ਸਾਰਾ ਮੋਟਰਸਾਈਕਲ ਦੇ ਵਿੱਚ ਹੀ।
ਇਹਦੇ ਪਹਿਲਾਂ ਕੋਈ ਕੰਪਲੇਂਟ ਵਗੈਰਾ ਲਿਖਾਈ ਨਗਰ ਨਿਗਮ ਨੂੰ?
ਨਹੀਂ, ਕਿਸੇ ਨੇ ਨਹੀਂ ਲਿਖਾਈ ਸੀ ਉਹਨਾਂ ਨੂੰ।
ਹੋਰ ਵੀ ਸ਼ਹਿਰ 'ਚ ਅੱਗੇ ਇੱਦਾਂ ਦੇ ਟੋਏ?
ਇਹ ਖੜੇ ਪੈਰ ਹੀ ਹੋਏ। ਸ਼ਹਿਰ 'ਚ ਬਹੁਤ ਟੋਏ ਆ ਜੀ, ਜਗ੍ਹਾ ਜਗ੍ਹਾ ਟੋਏ ਹੋਏ ਪਏ ਆ ਜੀ ਸ਼ਹਿਰ ਦੇ ਵਿੱਚ, ਜਗ੍ਹਾ ਜਗ੍ਹਾ 'ਚ।
ਕੀ ਕਾਰਨ ਸਮਝਦੇ ਹੋ ਤੁਸੀਂ ਸੀਵਰੇਜ ਦੀ?
ਕਾਰਨ ਜੀ ਹੁਣ ਅੱਜ ਕੱਲ੍ਹ ਕਰਦੇ ਨਹੀਂ ਕੱਪੇ ਕੰਮ, ਕੀ ਕਰੀਏ ਹੁਣ, ਕਿਸੇ ਕਿਹਨੂੰ ਜਾ ਕੇ ਕਹੀਏ।
ਮੇਰਾ ਨਾਮ ਸਾਹਿਲ ਹੈ।
ਸਾਹਿਬ, ਕਿਹੜੀ ਜਗ੍ਹਾ ਰਹਿੰਦੇ?
ਚੌਂਕ ਸ਼ੇਖਾਂ ਲੋਕਲ ਹੀ ਹੈ ਆਪਣੇ।
ਤੇ ਕੀ ਅਹ, ਹਾਦਸਾ ਹੋਇਆ ਜੀ ਇੱਥੇ?
ਹਾਦਸਾ ਕੱਲ੍ਹ ਉਹ ਸਰ ਸਵੇਰ ਸਵੇਰ ਜਦੋਂ ਆਏ ਆ ਦੁਕਾਨ ਤੇ, ਆਉਂਦੇ ਸਰ ਸੜਕ ਤੇ ਟੋਆ ਕਾਫੀ ਡੂੰਘਾ ਪਿਆ ਹੋਇਆ ਸੀ। ਜਿਵੇਂ ਸੜਕ ਬਹਿ ਗਈ, ਕਿਸੇ ਚੀਜ਼ ਨਾਲ ਦਾਬ ਪੈਣ ਕਰਕੇ ਬਹਿ ਗਈ, ਤੇ ਉਹਦੇ ਕਰਕੇ ਟ੍ਰੈਫਿਕ ਕੱਲ੍ਹ ਵੱਧ ਲੱਗਾ ਰਿਹਾ। ਤੇ ਕੱਲ੍ਹ ਐਮਸੀ ਸਾਹਿਬ ਵੀ ਆਏ ਹੋਏ ਸੀ ਇੱਥੇ, ਤੇ ਉਹਨਾਂ ਸਾਹਮਣੇ ਇੱਕ ਬੰਦਾ ਆਇਆ, ਅੱਗੇ ਗੱਡੀ ਸੀ, ਗੱਡੀ ਉੱਤੋਂ ਲੰਘੀ, ਟੋਆ ਨਹੀਂ ਦਿਖਿਆ ਉਹਨੂੰ, ਤੇ ਇਸ ਕਰਕੇ ਉਹ ਸਿੱਧਾ ਟੋਏ ਵਿੱਚ ਜਾ ਕੇ ਡਿੱਗ ਪਿਆ।
ਕਿੰਨਾ ਡੇਂਜਰ ਸੀਗਾ ਜੀ ਉਹ?
ਕਾਫੀ ਡੇਂਜਰ ਸਰ, ਉਹਦਾ ਸਮਝ ਲਓ ਕਿ ਮੋਟਰਸਾਈਕਲ ਸਾਰਾ ਫਰੰਟ ਤੋਂ ਟੁੱਟ ਟੁੱਟ ਗਿਆ ਬੰਦੇ ਦਾ, ਉਹਦੇ ਝਰੀਟਾਂ ਝੂਟਾਂ ਵੀ ਕਾਫੀ ਵੱਜ ਗਈਆਂ ਬਾਹਾਂ ਬੂਹਾਂ ਤੇ, ਤੇ ਬਚਾਅ ਹੋ ਗਿਆ ਕਿ ਗਰਦਨ ਗੁਰਦਨ ਦੀ ਬੰਦੇ ਦੀ ਹਿੱਲ ਗਈ, ਕਿਉਂਕਿ ਸਿੱਧਾ ਮੂੰਹ ਭਰਨੇ ਡਿੱਗਿਆ ਸੀ ਵਿੱਚ ਜਾ ਕੇ ਉਹ। ਉਹ ਆਸੇ ਪਾਸੇ ਹੀ ਕਾਫੀ ਜਣੇ ਖੜੇ ਸੀ, ਤਾਂ ਕਰਕੇ ਉਹਨੂੰ ਅਸੀਂ ਬਾਹਰ ਕੱਢ ਲਿਆ ਤੇ ਉਹਦਾ ਬਚਾਅ ਹੋ ਗਿਆ ਬੰਦੇ ਦਾ।
ਸ਼ਹਿਰ 'ਚ ਹੋਰ ਵੀ ਇੱਦਾਂ ਦੇ ਕਈ ਅਹ, ਟੋਏ ਟੋਏ ਹੈਗੇ ਕਈ ਜਗ੍ਹਾ ਦੇ ਉੱਤੇ?
ਕਾਫੀ ਥਾਂ ਜੋ ਜਾਈਦਾ ਬਾਈਕ ਵੀ ਲੈ ਕੇ, ਟੋਏ ਟਿੱਬੇ ਦਾ ਤੁਹਾਨੂੰ ਪਤਾ ਹੁੰਦਾ ਹੀ ਹੈ ਸ਼ਹਿਰ ਦੇ ਵਿੱਚ। ਹਾਂਜੀ।